ਬਈ ਮਾਲ ਲਿਆ ਲਿਆ ਕਿਹਦੇ ਤੋਂ ਪਹਿਲਾਂ ਦੇ ਦੱਸੀ ਗਾਣ ਗੱਲ ਨਹੀਂ ਗੱਡੀ ਗਈ ਅੱਜ ਕੋਈ ਕਾਣਾ ਲੈ ਕੇ ਘੜ ਤੋਂ ਤੇ ਤੈਨੂੰ ਅੱਧਾ ਹੀ ਛੱਡ ਦੇ ਕੰਮ ਬਾਹਰ ਨਿਕਲਦੇ ਫਿਰ ਤੇਰੇ ਕੋਲ ਕੇ ਨਹੀਂ ਆ ਗਿਆ ਸੀ ਗਾਣ ਤੇ ਲੋ ਵਾਰ ਵਾਰ ਕਿ ਆਸੀ ਕੰਮ ਛੱਡ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਛੱਡਿਆ ਹਾਂ ਤੇ ਫਿਰ ਤੂੰ ਕਿਉਂ ਕਰਦਾ ਬਈ ਜੰਮੂ ਸਾਡੇ ਸਿੰਘ ਬੰਬੇ ਬੰਬੇ ਇਥੇ ਇੱਕ ਮਿੰਟ ਰੱਖੋ ਰੱਖੋ ਬਾਬਾ ਜੀ ਪ੍ਰੈਗਾ ਨਹੀਂ ਜੀ ਇਹ ਪ੍ਰੌਕਸੀ ਕੈਮਰਾ ਰੱਖਦਾ ਜੀ ਬਾਬਾ ਜੀ ਕੱਢੋ ਆ ਭਾਈ ਫਰਕ ਇਹ ਪ੍ਰੈਗਾ ਉਹ ਨਹੀਂ ਗਈ ਪ੍ਰੌਕਸੀ ਕੈਮਰਾ ਜੀ ਆ ਵਾਹ ਚੀਜ਼ ਆ ਬਾਬਾ ਜੀ ਪ੍ਰੌਕਸੀ ਕੈਮਰਾ ਰੱਖਦਾ ਜੀ ਮੈਂ ਤੁਹਾਨੂੰ ਇੱਕ ਵਾਰੀ ਕਹਿ ਰਿਹਾ ਚਲੋ ਕੌਣ ਗੱਲ ਬੱਬਾ ਗਲਤੀ ਹੋ ਗਈ ਮੈਂ ਵੀ ਨਹੀਂ ਰੱਖਦਾ ਇੱਥੇ ਹੋਟਲ ਦੇ ਦੁਕਾਨਾਂ ਲੈਣ ਦੇ ਦੂਜੀ ਦੁਕਾਨ ਖੋਲ ਅਸੀਂ ਤੈਨੂੰ ਇਹ ਨਹੀਂ ਦੁਕਾਨ ਨਾ ਖੋਲ ਆ ਕੰਮ ਨਾ ਕਰ ਆ ਕੰਮ ਨਾ ਕਰ ਇਹ ਤਾਂ ਜਿਹੜਾ ਜੀ ਕਰਦਾ ਨਾ ਕਰਦਾ ਹਾਂ ਸਰਕਾਰ ਨਹੀਂ ਤੇਰੀ ਬਹਾਦਰੀ ਕੀ ਮੈਂ ਨਾ ਨਹੀਂ ਹਰੀ ਕਰਾਂ ਕਹਿੰਦੇ ਦੁਕਾਨ ਆ ਵੀ ਫੜ ਬਾਬਾ ਮੇਰੇ ਕੋਲ ਹੁਣ ਆ ਨਹੀਂ ਦਿਸਣ ਗਈ ਮੈਨੂੰ ਹਾਂ ਦੁਕਾਨ ਖੋਲ ਅਸੀਂ ਤੈਨੂੰ ਆਪਣੇ ਬੱਚੇ ਪਰ ਮੈਨੂੰ ਉਧਰੋਂ ਖੇ ਬੈਠੇ ਨੇ ਕੀ ਕੀ ਹਾਂ ਹਾਂਜੀ ਹਾਂਜੀ ਕੀ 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 ਤੈਨੂੰ ਬਾ ਮੈਂ ਇਹ ਰੱਖਦਾ ਨਹੀਂ ਹਾਂ ਅੱਜ ਤਵਾਂ ਨਹੀਂ ਰੱਖਦਾ ਇਹ ਨਾ ਰੱਖੀ ਮੈਂ ਹੋਰ ਨਿਕਲੇ ਆਇਆ ਹੋਰ ਨਿਕਲੇ ਆਏ ਤੇਨੂੰ ਕਹੀ ਜਾਂਦਾ ਸਾਰੇ ਕੱਢ ਦੇ ਅਸੀਂ ਆਪਦੇ ਹੱਥ ਨਾਲ ਕੱਢੇ ਅਸੀਂ ਆਪਦੇ ਹੱਥ ਨਾਲ ਕੱਢੇ ਅਸੀਂ ਹੋਰ ਗੁੱਟਾਂਗੇ ਤੈਨੂੰ ਇਹੀ ਹੈ ਜੀ ਬਸ ਹੋਰ ਕੱਢ ਕੱਢ ਤੱਟ ਹੋਰ ਕੱਢ ਮੈਂ ਇਹ ਕੱਲ ਦੀ ਫੈਲਿਆ ਕੱਢ ਹੋਰ ਆਪੇ ਕਰ ਦੋ ਕਰ ਦੋ ਆਪੇ ਫੜਨੀ ਪਈ ਬਾਬਾ ਜੀ ਫੜਾ ਫੜਾ ਕੱਢ ਕਰਦੇ ਜੇ ਭਾਈ ਵੀਰ ਬਣਿਆ ਭਿਗੜਦੇ ਕਰਦਾ ਮੇਰਾ ਭਰਾ ਬਣਿਆ ਕੱਲ੍ਹ ਨਹੀਂ ਹੈ ਨਹੀਂ ਮੈਂ ਕਈ ਰਾਤਾਂ ਕੱਢੇ ਆਂ ਗਲਤੀ ਤੇਰੀ ਕੋਈ ਨਹੀਂ ਸੀਗਾ ਬਹੁਤ ਬਹੁਤ ਬਾਈ ਤੂੰ ਆਪੇ ਗਲਤੀ ਮੰਗ ਲੈ ਵੀਰੇ ਮੈਂ ਗਲਤੀ ਮੰਨ ਨਹੀਂ ਨਹੀਂ ਵੇਖਦਾ ਜੀ ਬਸ ਠੀਕ ਆ ਕੰਮ ਕਰ ਲੈ ਹੋਰ ਤਾਂ ਇਕਰਾਰ ਖੋਲਦਾ ਪਰ ਆਸਮਾਨ ਨਾ ਰੱਖੀ ਮਰ ਨਸ਼ੇ ਵਾਲਾ ਆਸਮਾਨ ਨਹੀਂ ਤੂੰ ਰੋਕਿਆ ਤੂੰ ਮੈਨੂੰ ਵਾਰ-ਵਾਰ ਕਹੀ ਜਾਂਦਾ ਬਾਈ ਕੰਮ ਕਰ ਦੂੰ ਸਾਡਾ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ ਦੁਕਾਨ ਨਾ ਬੰਦ ਕਰ ਬਾਈ ਪਰ ਆ ਕੰਮ ਬੰਦ ਕਰ ਤੂੰ ਬਈ ਮੈਂ ਦੁਕਾਨ ਕੰਮ ਹੀ ਬਦਲਣਾ ਹਾਂ ਨਾ ਮੇਰਾ ਕੰਮ ਬੰਦ ਕਰ ਠੀਕ ਆ ਹਾਂ ਤੋ ਸੋ ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ ਉਹ ਕਟਾਰੀਆ ਮੈਡੀਕਲ ਏਜੰਸੀ ਹੈ 30 ਕਰੋੜ ਤੇ ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬਣ ਪਾਈ ਗਈ ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇ ਜਿੰਦਰ ਸਿੰਘ ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ ਅਸੀਂ ਚੈੱਕ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪਤਾਲ ਚ ਐਡਮਿਟ ਐ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇਨਟੌਕਸਿਕੈਂਟਸ ਹੈ ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ। ਦੱਸਿਆ ਕੋਈ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ ਜਿਹੜੇ ਕੋਈ ਟੈਂਸ਼ਨ ਕਿਥੇ ਬੰਦੀ ਤੇ ਜਿਹੜੇ ਆਪੂ ਸੀਗੇ ਉਹਨਾਂ ਵੱਲੋਂ ਜਿਹੜੀ ਇਹਨੇ ਫੋਟੋਵਾਰ ਵੀ ਖਿੱਚੀ ਗਈ ਹੈ ਅਧਿਕਾਰਤਨ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਨੀਆਂ ਗੋਲੀਆਂ ਮਿਲਿਆ ਹੈ। ਦੇਖੋ ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ ਚੈਕਿੰਗ ਕਰਾਂਗੇ ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤੁਹਾਡੇ ਵੱ ਜਦੋਂ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿਦ ਚੈਕਿੰਗ ਕਰਾਂਗੇ ਸ਼ਾਪ ਤੇ ਜੀ ਅੱਜ ਸਾਨੂੰ ਮੋਕਾ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਕ ਰੋਡ ਤੇ ਕੁਟਾਰੀਆ ਮੈਡੀਕਲ ਸਟੋਰ ਹੈ ਉਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੁਝ ਉਹਨਾਂ ਦੇ ਚੈਕਿੰਗ ਕਰਨੀ ਹੈ ਤੁਸੀਂ ਮੌਕੇ ਤੇ ਜਾਓ ਹੁਣ ਮੌਕੇ ਤੇ ਆਏ ਆ ਪਰ ਮੈਡੀਕਲ ਸਟੋਰ ਤੇ ਲੋਕ ਲੱਗਾਇਆ ਸੀ ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਆਈ ਕੋਈ ਇੱਥੇ ਪ੍ਰੋਬਲਮ ਆ ਗਈ ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ ਮੈਂ ਹੁਣ ਆ ਨਹੀਂ ਸਕਦਾ ਮੌਕੇ ਤੇ ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ ਸਪਿਰਿਟ ਕਦੇ ਵੀ ਵਾਹਨ ਹੋਈ ਹੈ ਜਿਹਦੇ ਵਿੱਚ ਦੁਕਾਨਦਾਰ ਦੀ ਘਟਮਾਰ ਵੀ ਹੋ ਰਹੀ ਹੈ ਕੋਈ ਗੋਲੀਆਂ ਦਸਿਆ ਜਾ ਰਿਹਾ ਹੈ ਵੇਚ ਰਿਆ ਸੀਗਾ ਜਿਹਦੇ ਉੱਤੇ ਟੈਕੰਗ ਵੀ ਪੜੇਗਾ ਤੇ ਇੱਥੇ ਜਿਹੜੀ ਮਾਰ ਘਟ ਵੀ ਹੋ ਗਈ ਹੈ ਕਹਿੰਦੇ ਬਾਰੇ ਜੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ ਰੁਕਾ ਆਊਗਾ ਉਹਦੇ ਹਸ ਨਾਲ ਅਗਲੀ ਕਾਰਵਾਈ ਅਮਲੇ ਵਿੱਚ ਲਿਆਂਦੀ ਜਾ ਸਕੂਗੀ ਜੀ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇ ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਹਾਂ ਜਿਹੜੀ ਇਹਨਾਂ ਨੇ ਮੌਕੇ ਤੇ ਦੁਕਾਨ ਨੂੰ ਸੀਲ ਕੀਤਾ ਹੈ ਉਹੋਂ ਵਾਸਤੇ ਇੱਕ ਉੱਪਰ ਦੇ ਲਿਖਤੀ ਲਾਹਵਤਾਂ ਨੇ ਆਪਣੇ ਤੌਰ ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਆਊਗਾ ਜੀ ਉਹਦੀ ਨਿਗਰਾਨੀ ਦੁਬਾਰਾ ਡਰੈਗਨ ਸਪੈਡ ਸਾਹਿਬ ਆਪ ਦੀ ਚੈਕਿੰਗ ਕਰ ਲੈਣਗੇ ਤੇ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ ਸਰ ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜਿਸ ਤੇ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਜਿਸ ਨੂੰ ਲੈ ਕੇ ਕੋਈ ਨਹੀਂ ਅਜੇ ਤੱਕ ਸ